ਇੱਕ ਜਿਹੜਾ ਵੱਡਾ ਇਸ਼ੂ ਹੈ ਜੀ, ਜਿਹੜਾ ਬੜਾ ਚਿੰਤਾ ਦਾ ਇਸ਼ੂ ਬਣਿਆ, ਜੇ ਕੈਨੇਡਾ 'ਚ ਕੋਈ ਇਹੋ ਜਿਹੇ ਹਾਲਾਤ ਜਾਂ ਆਸਟ੍ਰੇਲੀਆ 'ਚ, ਅਮਰੀਕਾ 'ਚ ਪੈਦਾ ਹੁੰਦੇ ਆ, ਪੰਜਾਬ 'ਚ ਉਹਦੀ ਚਰਚਾ ਹੁੰਦੀ ਹੈ, ਉਹ ਚਿੰਤਾ ਦਾ ਵਿਸ਼ਾ ਬਣਦਾ। ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮੈਂ ਤਾਂ ਸਾਰੇ ਕੱਢ ਦੂੰ ਹੁਣ ਬਾਹਰ, ਤੇ ਜਿਹਨੇ 40-50 ਲੱਖ ਖਰਚ ਕੇ ਆਪਦਾ ਬੱਚਾ ਬਾਹਰ ਭੇਜਿਆ, ਉਹ ਵਿਚਾਰਾ ਕਿੱਧਰ ਨੂੰ ਜਾਊਗਾ? ਇੱਕ ਜਿਹੜਾ ਵੱਡਾ ਇਸ਼ੂ ਹੈ ਜੀ, ਜਿਹੜਾ ਬੜਾ ਚਿੰਤਾ ਦਾ ਇਸ਼ੂ ਬਣਿਆ ਔਰ ਅੱਜ ਇੱਕ ਕੋਰ ਕਮੇਟੀ 'ਚ ਡਿਸਕਸ ਵੀ ਹੋਇਆ। ਚਲੋ ਇਹ ਕਿਉਂਕਿ ਬੜਾ ਸੈਂਸਿਟਿਵ ਮੈਟਰ ਹੈ, ਸਾਡੀ ਅੱਜ ਅਪੀਲ ਹੈ ਜੀ ਗਵਰਨਮੈਂਟ ਆਫ ਇੰਡੀਆ ਨੂੰ। ਇੱਕ ਨਾ ਫੋਟੋ ਬਾਰ-ਬਾਰ ਬਾਹਰ ਜਿਹੜੀ ਬਾਹਰ ਤੋਂ ਆਉਂਦੀ ਹੈ, ਉਹ ਬੜੀ ਖਤਰਨਾਕ ਫੋਟੋ ਬਾਰ-ਬਾਰ ਆ ਰਹੀ ਹੈ ਕਿ ਔਰ ਜਿਸ ਤਰੀਕੇ ਦੇ ਸੰਬੰਧ ਕੈਨੇਡਾ ਨਾਲ ਪੈਦਾ ਹੋ ਰਹੇ ਆ, ਕਿਉਂਕਿ ਬੜੀ ਵੱਡੀ ਪੰਜਾਬ ਦਾ ਡਾਇਸਪੋਰਾ, ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੀਰ ਭਰਾ ਭੈਣ ਬਾਹਰ ਬੈਠੇ ਆ। ਸੋ ਜੇ ਕੈਨੇਡਾ 'ਚ ਕੋਈ ਇਹੋ ਜਿਹੇ ਹਾਲਾਤ ਜਾਂ ਆਸਟ੍ਰੇਲੀਆ 'ਚ, ਅਮਰੀਕਾ 'ਚ ਪੈਦਾ ਹੁੰਦੇ ਆ, ਪੰਜਾਬ 'ਚ ਉਹਦੀ ਚਰਚਾ ਹੁੰਦੀ ਹੈ, ਉਹ ਚਿੰਤਾ ਦਾ ਵਿਸ਼ਾ ਬਣਦਾ ਹੈ। ਔਰ ਟਰੰਪ ਸਾਹਿਬ ਦੀ ਜਿੱਤ ਔਰ ਟਰੰਪ ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮੈਂ ਤਾਂ ਸਾਰੇ ਕੱਢ ਦੂੰ ਹੁਣ ਬਾਹਰ, ਤੁਸੀਂ ਇਹਦਾ ਅੰਦਾਜ਼ਾ ਲਾ ਲਓ ਕਿ ਕਈਆਂ ਨੇ ਆਪਦੀ ਜ਼ਮੀਨਾਂ ਇੱਥੇ ਵੇਚੀਆਂ, ਉਹ ਵਿਚਾਰੇ ਬਾਹਰ ਗਏ ਔਰ ਕੱਲ ਉਹਨਾਂ ਨੇ ਵਾਪਸ ਆ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ, ਕਿਵੇਂ ਉਹਨਾਂ ਦੇ ਕੇਸ ਲੜ ਰਹੀ ਹੈ, ਕੀ ਕਰਨਾ ਚਾਹ ਰਹੀ ਹੈ, ਕੋਈ ਸਥਿਤੀ ਸਪਸ਼ਟ ਨਹੀਂ। ਉਹੀ ਝੋਨੇ ਵਾਲੇ ਹਾਲਾਤ ਪੈਦਾ ਹੋ ਰਹੇ ਆ, ਜਦੋਂ ਸ਼ੈਲਰ ਵਾਲਾ ਕਹੂਗਾ ਕਿ ਸਾਡੇ ਤਾਂ ਗਡਾਊਨ ਫੁੱਲ ਨੇ ਤੇ ਕਰਨਾ ਕੁਛ ਨਹੀਂ, ਫਿਰ ਮੰਡੀਆਂ 'ਚ ਕਿਸਾਨ ਰੁਲੂਗਾ। ਹੁਣ ਵੀ ਉਹੀ ਹੋ ਰਿਹਾ। ਜੇ ਅੱਜ ਤੁਸੀਂ ਫਟਾਫਟ ਕੋਈ ਫਾਰਵਰਡ ਪਲੈਨਿੰਗ ਨਹੀਂ ਕੀਤੀ, ਕੱਲ ਉਹ ਡਿਪੋਰਟੇਸ਼ਨ ਉੱਥੋਂ ਸ਼ੁਰੂ ਕਰ ਦਿੰਦੇ ਆ। ਇੱਥੇ ਤਾਂ ਅੱਗੇ ਨੌਕਰੀ ਨਹੀਂ ਮਿਲ ਰਹੀ, ਤੇ ਜਿਹਨੇ 40-50 ਲੱਖ ਖਰਚ ਕੇ ਆਪਦਾ ਬੱਚਾ ਬਾਹਰ ਭੇਜਿਆ, ਉਹ ਵਿਚਾਰਾ ਕਿੱਧਰ ਨੂੰ ਜਾਊਗਾ? ਬਹੁਤ ਸੀਰੀਅਸ ਹਾਲਾਤ ਪੈਦਾ ਹੋ ਰਹੇ ਆ ਔਰ BhagwantMann ਸਾਹਿਬ ਜਾਗਣ ਔਰ ਪੰਜਾਬੀਆਂ ਨੂੰ ਦੱਸਣ ਕਿ ਉਹਦੇ ਵਾਸਤੇ ਕੀ ਕਰ ਰਹੇ।